ਹਰ ਰੋਜ਼ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਜਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਚਾਹੇ ਸੂਬਾ ਚਾਹੇ ਦੇ ਕਿਹਨਾ ਸੈਂਟਰ ਦੀ ਉਹ ਗੁਰਤੇਗ ਬਹਾਦਰ ਜੀ ਦੀ ਜਿਹੜੀ ਆ ਸਿੱਧੀ ਸਤਾਬ ਦੀ ਨੂੰ ਵੱਡੇ ਪੱਦਰ ਤੇ ਮਨਾਉਣ ਤੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੀ ਹੋਣ ਤੇ ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ ਕੱਲ ਹਰਿਆਣਾ ਦੇ ਵਿੱਚ ਇੱਕ ਬੱਚਾ ਵਾ ਜਿਹੜਾ ਨੀਡ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਕੀਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅਮਰਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ ਜਿੱਥੇ ਕੀ ਉਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਬੰਦ ਦਿੱਤਾ ਗਿਆ ਹੱਲੇ ਵੀ ਵਿਚਾਰੀ ਬਾਹਰ ਖੜੀ ਆ ਬੜਾ ਮਜੂਸ ਮਨ ਦੇ ਨਾਲ ਸੋ ਮੈਂ ਸਮੁੱਚੇ ਲੋਕਾਂ ਨੂੰ ਮਾਨਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਚ ਸਰਪਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚਿਰਚਾਉਂਦੀ ਦਿੰਨਾ ਕਿ ਘੱਟੋ-ਘੱਟ ਇਹ ਕੁਝ ਜਿਹਾ ਵਾਪਰ ਰਿਹਾ ਏ ਇਸੇ ਇਸ ਦੇ ਉੱਤੇ ਕੁਝ ਦੇਖੋ ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲੜਨ ਦਾ ਪਾਓ ਤੇ ਛਲੋਣੀ ਗੁਰਦੁਆਰਾ ਆਪਣਾ ਕਮੇਟੀ ਪਹਿਲਾਂ ਵੀ ਇਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਹਾਂ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਟ ਕੇ ਖੜੇ ਆ ਪਰ ਸਮੁੱਚੇ ਆਬ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਯੋਗ ਸਿੱਖੀ ਦਾ ਕਕਾਰ ਸਿੱਖ ਦਾ ਅੰਗੂਦਾ ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦੁਆਏ ਨੇ ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ ਹਰ ਰੋਜ਼ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਯਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਚਾਹੇ ਸੂਬਾ ਚਾਹੇ ਦੇ ਕਿ ਨਾ ਸੈਂਟਰ ਦੀ ਉਗਰਤੇਗ ਬਹਾਦਰ ਜੀ ਦੀ ਜਿਹੜੀ ਆ ਸਿੱਧੀ ਸਤਾਵ ਦੀ ਨੂੰ ਵੱਡੇ ਪੱਧਰ ਤੇ ਮਨਾਉਣ ਤੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੀ ਹੋਣ ਤੇ ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਵਾ ਜਿਹੜਾ NEET ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਦਿੱਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅਮਰਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ ਜਿੱਥੇ ਕੀ ਉਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਬੰਦ ਦਿੱਤਾ ਗਿਆ ਹੱਲੇ ਵੀ ਵਿਚਾਰੀ ਬਾਹਰ ਖੜੀ ਆ ਬੜਾ ਮਜੂਜ਼ ਮਨ ਦੇ ਨਾਲ ਸੋ ਮੈਂ ਸਮੁੱਚੇ ਲੋਕਾਂ ਨੂੰ ਮਾਨਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ ਤੇ ਸਰਪਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚਿਰਚਾਉਂਦੀ ਦਿੰਨਾ ਕਿ ਘੱਟੋ-ਘੱਟ ਇਹ ਕੁਝ ਜਿਹਾ ਵਾਪਰ ਰਿਹਾ ਏ ਇਸ ਤੇ ਇਸ ਦੇ ਉੱਤੇ ਕੁਝ ਦੇਖੋ ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾੜਤਾ ਪਾਓ ਤੇ ਜਲੂਮੀ ਗੁਰਦੁਆਰਾ ਆਪਣਾ ਕਮੇਟੀ ਪਹਿਲਾਂ ਵੀ ਇਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਟ ਕੇ ਖੜੇ ਆ ਪਰ ਸਮੁੱਚੇ ਆਬਾਦ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਅੰਗ ਹੁੰਦਾ ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦੁਆਏ ਨੇ ਪਰ ਫਿਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ